ਬਈ ਇਸ ਵੇਲੇ ਖੜੇ ਅਸੀਂ ਮਾਝੇ 'ਚ ਆ, ਪਰ ਹੈਗੇ ਦੁਆਬੇ ਦੇ ਆ, ਤੇ ਸੇਵਾ ਕਰਨ ਇੱਥੇ ਵੀਰ ਜਿਹੜੇ ਉਹ ਮਾਲਵੇ ਦੇ ਆਏ ਆ। ਆਹ ਦੇਖੋ, ਵੀਰ ਤੋਂ ਪਿੰਡ ਵੀ ਪੁੱਛਦੇ। ਵੀਰ, ਪਿੰਡ ਕਿਹੜਾ?
ਭੁੱਟਾ ਵੀਰੇ, ਰਾੜਾ ਸਾਹਿਬ ਕੋਲ, ਲੁਧਿਆਣਾ ਜ਼ਿਲ੍ਹਾ ਹੈ।
ਤੇ ਕਿੰਨੇ ਦਿਨ ਹੋ ਗਏ ਵੀਰ ਸੇਵਾ ਕਰਦੇ ਨੂੰ?
ਪਰਸੋਂ ਦੇ ਆਏ ਹੋਏ ਆ ਵੀਰੇ ਅਸੀਂ ਰਾਤ ਦੇ।
ਤੇ ਕਿੰਨੇ ਦਿਨ ਲਾ ਕੇ ਜਾਣਾ?
ਦੋ ਦਿਨ ਹੋ ਗਏ, ਅੱਜ ਵੀਰੇ ਅਸੀਂ ਵਾਪਸ ਜਾਵਾਂਗੇ।
ਤੇ ਆਪਣਾ ਝੋਨਾ ਕਿੱਦਾਂ ਵੀਰ, ਚੱਕਿਆ ਕਿ ਨਹੀਂ ਹਜੇ?
ਨਹੀਂ, ਹਜੇ ਨਹੀਂ ਚੱਕਿਆ ਵੀਰੇ, ਦ- ਪੰਜ ਚਾਰ ਦਿਨਾਂ 'ਚ ਚੱਕਾਂਗੇ।
ਤੇ ਮਤਲਬ ਜਦੋਂ ਤੁਸੀਂ ਬਾਰੀ ਸਰ ਉਹਨੇ ਤਾਂ ਬਾਰੀਆਂ ਪਾ ਪਾ ਕੇ ਜਾਂ ਕਿੱਦਾਂ?
ਨਹੀਂ, ਅਸੀਂ ਪਹਿਲਾਂ ਆਏ ਸੀ ਵੀਰੇ, ਦੋ ਵਾਰ ਚਾਰ ਲੈ ਕੇ ਆਏ ਸੀਗੇ, ਤੇ ਹੁਣ ਅਸੀਂ ਪਰਸੋਂ ਆ ਕਰਾਹ ਵਾਸਤੇ ਆਏ ਸੀ ਸੇਵਾ ਕਰਨ।
ਤੇ ਭਾਜੀ, ਤੁਹਾਡਾ ਕਿਹੜਾ ਪਿੰਡ ਹੈ?
ਭੁੱਟਾ ਪਿੰਡ ਹੈ ਜੀ ਸਾਡਾ।
ਇਹ ਸਾਰੇ ਭੁੱਟੇ ਦੇ ਆ ਨੌਜਵਾਨ?
ਭੁੱਟੇ ਦੇ।
ਅਹ ਮਾਲਵੇ ਵਾਲਿਓ, ਪਹਿਲਾਂ ਤਾਂ ਮੈਂ ਕਹਿੰਦਾ ਵੀ ਆਹ ਪਿੰਡ ਜਿਹੜਾ ਆ, ਇਸ ਪਿੰਡ ਦੀ ਮੈਂ ਮਿੱਟੀ ਨੂੰ ਦੂਰੋਂ ਹੀ ਸਲਾਮ ਕਰਦਾ। ਮੇਰਾ ਸਲਾਮ ਆ ਵੀਡੀਓ ਦੇ ਮਾਧਿਅਮ ਰਾਹੀਂ ਉੱਥੇ ਪਹੁੰਚ ਜਾਵੇ ਜਿਹੜੇ ਅੱਜ ਪੰਜਾਬ ਨੂੰ ਬਚਾਉਣ ਲਈ ਇੱਥੇ ਆਣ ਕੇ ਸੇਵਾ ਕਰਦੇ ਆ। ਕਿਉਂਕਿ ਆਹ ਦੇਖੋ, ਆਹ ਇੱਧਰ ਦਿਖਾ ਲਓ ਜੀ, ਆਹ ਭਾਈ ਇਹ ਪੱਧਰੀਆਂ ਕਰ ਰਿਹਾ ਸਾਰੀਆਂ, ਆਹ ਮਿੱਟੀ ਉਰੇ ਪਰੇ ਕਰਕੇ। ਤੇ ਵਿਚਾਰੇ ਦੀ ਵੀਰ ਦੀ ਜ਼ਮੀਨ ਕਿਹਦੀ ਆ ਵੀਰ ਤੁਹਾਡੀ?
ਹਰਪ੍ਰੀਤ ਸਿੰਘ ਜੀ, ਫਿਰੋਜ਼ਪੁਰ ਤੋਂ।
ਅੱਛਾ, ਤੁਹਾਡੀ ਜ਼ਮੀਨ ਹੈ ਇਹ?
ਹਾਂਜੀ।
ਤੇ ਭਾਜੀ, ਅਹ ਤੁਹਾਨੂੰ ਕੀ ਲੱਗਦਾ ਵੀ ਇੱਥੇ ਕਣਕ ਬੀਜਣ ਜੋਗਾ ਹੋ ਜਾਊਗਾ ਜੇ ਵੀਰ ਮਿਹਨਤ ਕਰਨ?
ਨਹੀਂ ਜੀ। ਨਹੀਂ, ਮਿਹਨਤ ਕਰਨੀ ਪਊਗੀ ਬਹੁਤ ਜ਼ਿਆਦਾ ਇਹਨੂੰ, ਮਤਲਬ ਵੀ ਉਹ ਕਣਕ ਉਨੀ ਨਹੀਂ ਨਿਕਲਣੀ, ਰੇਤਾ ਬਹੁਤ ਜ਼ਿਆਦਾ ਪੈ ਗਿਆ ਜੀ।
ਤੇ ਭਾਜੀ, ਨੁਕਸਾਨ ਇਸ ਇਲਾਕੇ ਦਾ ਕਿੰਨਾ ਕੁ ਹੋ ਗਿਆ?
ਬਹੁਤ ਜ਼ਿਆਦਾ ਜੀ, ਪੰਜਾਹ ਪਰਸੈਂਟ ਹੀ ਹੋ ਗਿਆ ਜੀ।
ਤੇ ਮਤਲਬ ਕੋਈ ਇਦਾਂ ਦੇ ਪਰਿਵਾਰ ਵੀ ਹੈਗੇ ਆ ਜਿਨ੍ਹਾਂ ਦੇ ਕੋਲ ਵਿਚਾਰਿਆਂ ਕੋਲ ਟਰੈਕਟਰ ਵੀ ਨਾ ਹੋਣ, ਜੇ ਇਹ ਨੌਜਵਾਨ ਨਾ ਆਉਣ ਉਹ ਕਿੱਦਾਂ ਫੇਰ ਪੈਰੀਂ ਹੋਣਗੇ?
ਨਹੀਂ, ਨਹੀਂ ਜੀ, ਆਪਦੇ ਹੋਣ ਵੀ ਟਰੈਕਟਰ ਨਹੀਂ ਇੰਨਾ ਕੰਮ ਹੁੰਦਾ ਜੀ, ਇੰਨਾ ਖਰਚਾ ਹੀ ਨਹੀਂ ਕਰ ਸਕਦਾ ਜ਼ਿਮੀਂਦਾਰ।
ਮਤਲਬ ਇੰਨੇ ਰੋਜ਼ ਦਾ ਟਰੈਕਟਰ ਮੈਨੂੰ ਮੈਂ ਤਾਂ ਅੱਠ ਦਸ ਹਜ਼ਾਰ ਦਾ ਤੇਲ ਦਿਖਾਈ ਜਾਂਦਾ।
ਹਾਂਜੀ ਜੀ, ਇੰਨਾ ਆਪ ਤਾਂ ਜ਼ਿਮੀਂਦਾਰ ਕਰ ਹੀ ਨਹੀਂ ਸਕਦਾ ਜੀ। ਉਹਨੂੰ ਇਹ ਹੁੰਦਾ ਵੀ ਜ਼ਮੀਨ ਹੀ ਨਹੀਂ ਵੇਖਣ ਨੂੰ ਜੀ ਕਰਦਾ ਹੁੰਦਾ ਜੀ, ਵੀ ਇੰਨੀ ਰੇਤ ਪੈ ਗਈ ਆ। ਇਹ ਚਲੋ ਆਏ ਨੇ ਮਾਲਵੇ ਚੋਂ ਮੁੰਡੇ ਗੱਭਰੂ, ਤੇ ਇਹਨਾਂ ਨੇ ਜ਼ਮੀਨ ਕਰਤੀ ਪੱਧਰ ਜੀ, ਤੇ ਬੰਦੇ ਨੂੰ ਆਪਦਾ ਫਸਲ ਬੀਜਣ ਜੋਗੇ ਕਰਤਾ ਗਾ ਜ਼ਿਮੀਂਦਾਰ।
ਇਹਨਾਂ ਨੇ ਚਲੋ ਰਲ ਮਿਲ ਕੇ ਕਰ ਦਿੱਤੀ, ਸੇਵਾ ਚੱਲ ਰਹੀ ਆ। ਜੇ ਤੁਸੀਂ ਆਪਣੇ ਤੌਰ ਤੇ ਕਰਦੇ ਕਿੰਨੇ ਦਿਨ ਲੱਗ ਜਾਣੇ ਸੀ?
ਅਸੀਂ ਤਾਂ ਜੀ ਮਤਲਬ ਸੋਚਦੇ ਹਾਂ ਬੜੇ ਦਿਨ ਤੋਂ, ਚਲੋ ਵੀ ਕਰਾਂਗੇ, ਪਰ ਨਹੀਂ, ਮਤਲਬ ਵੀ ਉਹਨਾਂ ਨਹੀਂ ਸੀ ਕਰਨਾ ਸੀ ਜਿੰਨਾ ਇਹਨਾਂ ਨੇ ਕਰਤਾ ਸਾਡਾ ਜੀ।
ਨਹੀਂ, ਤੁਸੀਂ ਜਿੱਦਾਂ ਮਤਲਬ ਚਾਰ ਮਹੀਨੇ, ਛੇ ਮਹੀਨੇ, ਕੋਈ ਟਾਈਮ ਪੀਰੀਅਡ
ਟਾਈਮ ਲੱਗ ਜਾਂਦਾ ਜੀ, ਕੋਈ ਨਾ ਕਿੱਲੇ ਛੱਡ ਦਿੰਦੇ ਵਿੱਚ ਵਿਹਲੇ ਜ਼ਿਮੀਂਦਾਰ, ਵੀ ਆਹ ਨਹੀਂ ਬੀਜਣੇ, ਆਹ ਛੱਡ ਦਿਓ। ਜਿਹੜੇ ਸਾਫ਼ ਹੈਗੇ ਉਹਨੂੰ ਬੀਜ ਦਿੰਦੇ ਆ, ਜਿਹੜਾ ਕੋਈ ਜ਼ਿਆਦਾ ਰੇਤਾ ਵਾਲਾ ਉਹਨੂੰ ਛੱਡ ਦਿੰਦੇ ਪਾਸੇ, ਵੀ ਇਹ ਕਿੱਲਾ ਨਹੀਂ ਬੀਜਣਾ, ਆਈ ਵਾਰੀ ਬਣਾਵਾਂਗੇ ਇਹਨੂੰ।
ਇਹ ਨੌਜਵਾਨ ਕਿੰਨੇ ਚਿਰ ਵਿੱਚ ਤੁਹਾਡੇ ਹਿਸਾਬ ਨਾਲ ਵੀ ਤੁਹਾਨੂੰ ਇਹ ਜ਼ਮੀਨ ਨੂੰ ਕਰ ਦੂਗੇ ਪੱਧਰ ਜੀ?
ਇਹ ਤਾਂ ਜੀ ਬਹੁਤ ਯੋਗਦਾਨ ਪਾਉਂਦੇ ਪਏ, ਜਿਵੇਂ ਬਹੁਤ ਵਧੀਆ ਕੰਮ ਕਰਦੇ। ਸਵੇਰੇ ਉੱਠੇ ਹੋਏ ਛੇ ਵਜੇ ਤੇ ਲੱਗੇ ਹੋਏ ਆ। ਇਹਨਾਂ ਨੇ ਅੱਜ ਮੇਰਾ ਪਰਲੇ ਖੇਤ 'ਚ ਵੀ ਕੰਮ ਕੀਤਾ ਹੈ, ਉਹ ਵੀ ਜ਼ਮੀਨ ਉਪਜਾਊ ਕਰਤੀ, ਆ ਵੀ ਕਰਤਾ ਜੀ। ਦੋ ਢਾਈ ਕਿੱਲੇ ਥਾਂ ਇਹ ਆ ਵੀ ਸ਼ਾਮ ਨੂੰ ਰੋਜ਼ ਪੰਜ ਛੇ ਕਿੱਲੇ ਜ਼ਮੀਨ ਉਪਜਾਊ ਕਰ ਦਿੰਦੇ ਜੀ।
ਸਾਨੂੰ ਨਸ਼ੇੜੀ ਕਹਿਣ ਵਾਲਿਓ ਪੰਜਾਬ ਨੂੰ, ਆਹ ਤਸਵੀਰਾਂ ਦੇਖ ਲਈਆਂ, ਇਹਨਾਂ ਦੇ ਚਿਹਰੇ ਦੇਖੋ ਨੌਜਵਾਨਾਂ ਦੇ। ਇਹਨਾਂ 'ਚੋਂ ਤੁਹਾਨੂੰ ਲੱਗਦਾ ਕੋਈ ਮੁੰਡਾ ਨਸ਼ਾ ਕਰਦਾ ਹੋਊਗਾ? ਜਿਹੜੀਆਂ ਪੰਜਾਬ ਨੂੰ ਬਦਨਾਮ ਕਰਨ ਦੀਆਂ ਕੋਝੀਆਂ ਸਾਜ਼ਿਸ਼ਾਂ ਘੜੀਆਂ ਜਾ ਰਹੀਆਂ, ਉਹਨਾਂ ਦੇ ਤਹਿਤ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ। ਚਲੋ ਅਸੀਂ ਇਹ ਨਹੀਂ ਕਹਿੰਦੇ ਵੀ ਪੰਜਾਬ ਵਿੱਚ ਖਾਣ ਪੀਣ ਵਾਲੇ ਹੈ ਨਹੀਂਗੇ, ਸੌ ਚੋਂ ਦੋ ਚਾਰ ਹੋਣਗੇ, ਉਹ ਹਰੇਕ ਥਾਂ ਹੁੰਦੇ ਆ। ਪਰ ਆਹ ਜਿਹੜੇ ਨੌਜਵਾਨ ਆ, ਜਿਹੜੇ ਦਰਦ ਸਮਝਦੇ ਹੋਏ ਆਪਣੇ ਘਰਾਂ ਨੂੰ ਛੱਡ ਕੇ ਫੇਰ ਮੈਂ ਕਹਿ ਦੇਵਾਂ, ਕਿੱਥੇ ਮਾਲਵਾ ਵਿੱਚ ਸਾਡਾ ਆ ਜਾਂਦਾ ਦੁਆਬਾ, ਤੇ ਇਹ ਪਹੁੰਚੇ ਆ ਮਾਝੇ 'ਚ, ਸੇਵਾ ਕਰ ਰਿਹਾ ਭਾਈ। ਹੁਣ ਤੁਸੀਂ ਦੇਖੋ ਵੀ ਤੁਸੀਂ ਆਪਣੇ ਕਰਮਾਂ ਨੂੰ ਕਦੋਂ ਲੇਖੇ ਲਾਉਣਾ। ਹਾਂਜੀ ਭਾਈ।
ਅਸੀਂ ਸਾਡੇ ਅਸੀਂ ਸਾਡੇ ਵੀਰ ਰਜਿੰਦਰ ਸਿੰਘ ਤਲਵੰਡੀ ਦਾ, ਭਾਈ ਸਾਹਿਬ ਦਾ ਧੰਨਵਾਦ ਕਰਦੇ ਹਾਂ, ਜਿਹਨੇ ਸਾਨੂੰ ਸੇਵਾ ਦਾ ਮੌਕਾ ਦਿੱਤਾ। ਅਸੀਂ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਨੇ ਸਾਨੂੰ ਦੱਸਿਆ ਕਿ ਤੁਸੀਂ ਇੱਥੇ ਆਓ, ਲੋੜ ਆ ਤੁਹਾਡੀ, ਤੇ ਅਸੀਂ ਇਹਨਾਂ ਕੋਲੇ ਆਏ। ਸਾਨੂੰ ਇਹਨਾਂ ਨੇ ਵਧੀਆ ਜਾਣੀ ਸਾਂਭਿਆ ਸਾਡਾ ਸਾਰਾ, ਇਹਨਾਂ ਨੇ ਵਧੀਆ ਰਹਿਣ ਸਹਿਣ ਦਾ ਸਭ ਕੁਝ ਵਧੀਆ ਸਾਨੂੰ ਤਰੀਕੇ ਨਾਲ ਦਿੱਤਾ। ਤੇ ਬਾਕੀ ਅਸੀਂ ਕੱਲ ਚਲੇ ਜਾਣਾ ਸੀ ਤੇ ਇਹਨਾਂ ਇਹਨਾਂ ਨੇ ਸਾਨੂੰ ਬੇਨਤੀ ਕਰੀ ਕਿ ਇੱਕ ਦਿਨ ਹੋਰ ਲਾ ਦਿਓ।
ਪਿਆਰ ਨੇ ਰੱਖ ਲੈ।
ਅਸੀਂ ਕਿਹਾ ਜੀ ਬਾਬਾ ਜੀ ਕੋਈ ਚੱਕਰ ਨਹੀਂ, ਸਾਡੀ ਬਾਕੀ ਕਿਸਮਤ 'ਚ ਸੀਗੀ ਸੇਵਾ ਜੀ।
ਬਸ ਅੱਗੇ ਜਾ ਕੇ ਜੀ, ਹਾਂਜੀ।
ਅਸੀਂ ਨਹੀਂ ਸੁਲਤਾਨਪੁਰ ਜਾਣਾ ਸੀਗਾ, ਅਸੀਂ ਕਿ ਉੱਥੇ ਵੀ ਅਸੀਂ ਜਾਣਾ ਹੀ ਆ ਸੱਠ ਕਿਲੋਮੀਟਰ, ਜਾਂ ਤਾਂ ਆਪਾਂ ਨੂੰ ਇੱਥੇ ਹੀ ਮਿਲਦੀ ਆ, ਆਪਾਂ ਇੱਥੇ ਹੀ ਸੇਵਾ ਕਰ ਲਓ।
ਇੱਕ ਗੱਲ ਹੋਰ, ਜੇ ਰਾਹ 'ਚ ਆਪਾਂ ਜਾਂਦੇ ਹੋਈਏ ਨਾ ਗੱਡੀ ਲੈ ਕੇ, ਕਿਤੇ ਐਕਸੀਡੈਂਟ ਹੋਇਆ ਹੋਵੇ, ਸਾਡੇ ਤੋਂ ਦੋ ਮਿੰਟ ਨਹੀਂ ਹੁੰਦੇ ਰੁਕਣ ਦੇ। ਵੀਰ ਨੂੰ ਅਹ ਵੀਰ ਨੇ ਅਹ ਬੇਨਤੀ ਕੀਤੀ, ਕਹਿੰਦੇ ਚਲੋ ਵੀਰ ਦਿਹਾੜੀ ਦੋ ਦਿਨ ਹੋਰ ਲਾ ਜਾਂਦੇ। ਇਹ ਭਾਈ ਅਹ ਜਿਹਨਾਂ ਦੇ ਦਿਲਾਂ ਵਿੱਚ ਦਰਦ ਆ ਨਾ, ਇਹ ਚੀਜ਼ਾਂ ਉਹ ਹੀ ਕਰ ਸਕਦੇ ਆ। ਤੇ ਜਿਹੜੇ ਬੰਦੇ ਦੇ ਵਿੱਚ ਹਮਦਰਦੀ ਹੈ ਨਹੀਂ, ਮਰੀਆਂ ਜ਼ਮੀਰਾਂ ਵਾਲੇ ਕਹਿ ਸਕਦੇ ਆ, ਉਹਨਾਂ ਨੇ ਇੱਥੇ ਕਿੱਥੇ ਆਉਣਾ ਭਾਈ? ਇੱਥੇ ਉਹ ਹੀ ਆ ਸਕਦਾ ਜਿਹਦੇ ਅੰਦਰ ਇੱਕ ਪਰਮਾਤਮਾ ਨੇ ਚੰਗੀ ਚੇਟਕ ਪੈਦਾ ਕੀਤੀ ਆ, ਜਿਹਨੂੰ ਆਪਣੇ ਪੰਜਾਬ ਨਾਲ ਪਿਆਰ ਆ, ਆਪਣੀ ਮਿੱਟੀ ਨਾਲ ਪਿਆਰ ਆ। ਤੇ ਮੇਰਾ ਵੀ ਤੁਹਾਨੂੰ ਪਤਾ ਆ ਤੇ ਮੈਨੂੰ ਹੁਣ ਬਾਹਰਲੇ ਬਾਹਰ ਸੱਦਦੇ ਆ ਵੀ ਤੇਰਾ ਵੀਜ਼ਾ ਲਵਾ ਦਿੰਦੇ, ਇੱਦਾਂ ਕਰ ਦਿੰਦੇ। ਮੈਂ ਕਿਹਾ ਨਹੀਂ ਭਾਈ, ਇੱਥੇ ਜੰਮੇ ਆ, ਇੱਥੇ ਮਰਨਾ। ਰੋਟੀ ਖਾਣੀ ਯਾਰ ਦੋ ਵੇਲੇ ਉਹ ਮਿਲੀ ਜਾਂਦੀ ਹੈ, ਮਿਹਨਤ ਕਰ ਰਹੇ ਆ ਤੇ ਕ- ਕੋਈ ਐਬ ਨਹੀਂ। ਬਸ ਇਹਨਾਂ ਚੀਜ਼ਾਂ ਕਰਕੇ ਅੱਜ ਅ, ਉਹ ਦਰਦ ਜਿਹੜਾ ਤੁਹਾਨੂੰ ਦਿਖਾਲਣ ਦੀ ਕੋਸ਼ਿਸ਼ ਕੀਤੀ ਆ ਵੀ ਇਹ ਵੀਰ ਜਦ ਆ ਸਕਦੇ ਆ ਤੇ ਆਪਾਂ ਕਿਉਂ ਨਹੀਂ, ਕਿਉਂਕਿ ਹੋਰ ਦਸਾਂ ਦਿਨਾਂ ਤਾਈਂ ਆਪਣੇ ਵੀ ਵਾਢੀ ਸ਼ੁਰੂ ਹੋ ਜਾਣੀ ਹੈ। ਸੋ ਤੁਹਾਨੂੰ ਇਹੀ ਅਪੀਲ ਕਰਦੇ, ਦੋ ਦੋ ਚਾਰ ਚਾਰ ਦਿਨ ਲਾ ਕੇ ਜਾਓ ਭਾਈ, ਨਹੀਂ ਤੇ ਜੇ ਅੱਜ ਇਹਨਾਂ ਦੀ ਵਾਰੀ ਆਈ ਆ ਨਾ ਇਸ ਇਲਾਕੇ ਦੀ, ਤੇ ਕੱਲ੍ਹ ਨੂੰ ਵਾਰੀ ਆਪਣੀ ਵੀ ਆ ਜਾਣੀ। ਇਹ ਗੱਲ ਮੇਰੀ ਇੱਕ ਵਾਰੀ ਚੰਗੀ ਤਰ੍ਹਾਂ ਦਿਮਾਗ ਵਿੱਚ ਜਿਹੜਾ ਨਾ ਵਾੜ ਲਿਓ ਵੀ ਪਤਾ ਨਹੀਂ ਹੁੰਦਾ ਵੀ ਸਮਾਂ ਕਿੱਧਰਲੇ ਪਾਸੇ ਨੂੰ ਆ ਜਾਣਾ। ਜੇ ਅੱਜ ਇਹਨਾਂ ਨਾਲ ਖੜਾਂਗੇ ਤੇ ਕੱਲ ਇਹ ਸਹੀ ਹੋਏ ਤਾਂ ਇਹ ਆਪਣੇ ਨਾਲ ਖੜੂਗੇ। ਇਹ ਤਾਂ ਹੱਥ ਨੂੰ ਹੱਥ ਆ ਭਾਈ, ਹੁਣ ਬਾਕੀ ਤੁਹਾਡੇ ਹੱਥ ਆ। ਚੰਗਾ ਬਾਈ।